ਬਰਗਾੜੀ ਦੇ ਵਿੱਚ ਕਿੰਨੇ ਦੋ ਹਜ਼ਾਰ ਪੰਦਰਾਂ ਹੋਇਆ, ਕਿੰਨੇ ਸਾਲ ਹੋ ਗਏ ਨੇ? ਤਿੰਨ ਸਾਲ ਹੋ ਗਏ। ਤਿੰਨ ਸਾਲ ਦੇ ਵਿੱਚ ਤੁਸੀਂ ਕੋਈ ਪੜਤਾਲ ਵੀ ਨਹੀਂ ਕਰ ਸਕਦੇ ਸੀ ਕਿ ਕਿਹਨੇ ਇੱਥੇ ਕੈਸੇ ਗੋਲੀ ਚੱਲੀ ਹੈ। ਐਸ I T ਸਾਨੂੰ ਬਣਾਉਣੀ ਪਹਿਲਾਂ ਕੋਈ ਉਹੀ ਜਸਟਿਸ ਜ਼ੋਰਾ ਸਿੰਘ ਬਣਾਤਾ ਔਰ ਜਸਟਿਸ ਜ਼ੋਰਾ ਸਿੰਘ ਨੇ ਕੋਈ ਰਿਪੋਰਟ ਬਣਾਈ, ਇਹਨਾਂ ਨੂੰ ਦੱਸਿਆ ਹੋਣਾ ਕਿ ਕਿਸ ਕਿਸਮ ਦੀ ਰਿਪੋਰਟ ਬਣਾਉਣੀ ਹੈ। ਔਰ ਫਿਰ ਜਦ ਦੇਣਾ ਹੈ, ਤਿੰਨ ਦਿਨ ਉਸ ਤੋਂ ਰਿਪੋਰਟ ਹੀ ਨਹੀਂ ਦਿੱਤੀ, ਉਹਨੂੰ ਬਾਅਦ ਬੈਂਚ ਤੇ ਬਿਠਾ ਰੱਖਿਆ। ਫਿਰ ਸਾਨੂੰ ਇਹ ਕੈਂਸਲ ਕਰਨਾ ਪਿਆ ਸਭ ਕੁਝ, ਸਾਨੂੰ ਰਣਜੀਤ ਸਿੰਘ ਕਮਿਸ਼ਨ ਬਿਠਾਉਣਾ ਪਿਆ। ਉਸ ਤੋਂ ਬਾਅਦ ਇਹਨਾਂ ਨੇ ਸੀਬੀਆਈ ਨੂੰ ਜੋ ਗਈ ਸੀ ਅਸੀਂ ਵਾਪਸ ਦਿੱਤੀ, ਐਸਆਈਟੀ ਬਣਾਇਆ ਔਰ ਉਸ ਐਸਆਈਟੀ ਨੇ ਕੱਲ ਜਿਹੜੇ ਅਫਸਰ ਨੇ ਹੁਕਮ ਦਿੱਤਾ ਸੀ ਉਹਨੂੰ ਉਹਨਾਂ ਨੇ ਫੜਿਆ। ਮੈਂ ਜਾਖੜ ਸਾਹਿਬ ਨਾਲ ਸਹਿਮਤ ਹਾਂ ਕਿ ਗੋਲੀ ਚਲਾਉਣ ਵਾਲਾ ਜ਼ਿਆਦਾ ਉਹਦੇ ਤੇ ਕੋਈ ਜ਼ਿਆਦਾ ਦੋਸ਼ ਹੈ ਉਹਦਾ ਜਾਂ ਜਿਹੜਾ ਹੁਕਮ ਦਿੰਦਾ ਉਹ ਉਹ ਦੋਸ਼ੀ ਹੈ। ਇਹ ਹੁਣ ਮੈਂ ਮਹਿਕਮਾ ਮੇਰਾ, ਮੈਂ ਨਹੀਂ ਬੋਲ ਸਕਦਾ ਇਹਦੇ ਬਾਰੇ, ਇਹ ਐਸਆਈਟੀ ਨੂੰ ਫੈਸਲਾ ਕਰਨਾ ਪਊ। ਲੇਕਿਨ ਜਿਹੜਾ ਪਹਿਲਾਂ ਇਹਨਾਂ ਦਾ ਬੰਦਾ ਚਲਾਉਣ ਵਾਲਾ ਹੈ ਉਹ ਆਪ ਹੀ ਦੱਸੂਗਾ ਕਿ ਮੈਨੂੰ ਤਾਂ ਫਲਾਣੇ ਨੇ ਹੁਕਮ ਦਿੱਤਾ, ਉਹ ਅੱਗੇ ਕਹੂਗਾ ਮੈਨੂੰ ਫਲਾਣੇ ਨੇ ਦਿੱਤਾ, ਫਿਰ ਪਹੁੰਚੂ ਜਿੱਥੇ ਅਸੀਂ ਦੇਖ ਲਾਂਗੇ ਕਿੱਥੇ ਪਹੁੰਚਣਾ ਹੈ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਐਸਆਈਟੀ ਰਿਪੋਰਟ ਦਿੰਦੀ ਹੈ ਔਰ ਜੋ ਇਹ ਕੋਰਟ ਦੇ ਵਿੱਚ ਜਾਏਗਾ, ਜਿਹੜਾ ਦੋਸ਼ੀ ਹੈ ਉਹਨੂੰ ਇੱਕ ਪਰਸੈਂਟ ਵੀ ਬਖਸ਼ਿਆ ਨਹੀਂ ਜਾਏਗਾ, ਬਿਲਕੁਲ ਰਗੜ ਰਗੜ ਕੇ ਛੱਡਾਂਗੇ।